ਰਸ਼ੀਆ ਦੀ ਜੇਲ੍ਹ ਵਿੱਚ ਫਸੇ ਛੇ ਭਾਰਤੀ ਨੌਜਵਾਨ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਵਾਪਸ ਆਪਣੇ ਘਰਾਂ ਨੂੰ ਪਰਤ ਸਕੇ ਨੇ। ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਕਿਵੇਂ ਸਰਹੱਦ ਪਾਰ ਕਰਨ ਸਮੇਂ ਉਹਨਾਂ ਤੇ ਅੱਤ ਦਾ ਤਸ਼ੱਦਦ ਕੀਤਾ ਗਿਆ। ਵਾਪਸ ਆਏ ਇਹਨਾਂ ਛੇ ਨੌਜਵਾਨਾਂ ਵਿੱਚ ਪੰਜ ਪੰਜਾਬੀ ਅਤੇ ਇੱਕ ਹਰਿਆਣਾ ਦਾ ਨੌਜਵਾਨ ਸ਼ਾਮਿਲ ਹੈ। ਇਹਨਾਂ ਨੌਜਵਾਨਾਂ ਦੀ ਉਮਰ ਅਠਾਰਾਂ ਤੋਂ ਚੌਵੀ ਸਾਲਾਂ ਦੇ ਵਿਚਕਾਰ ਹੈ। ਪੰਜਾਬ ਦੇ ਨੌਜਵਾਨਾਂ ਵਿੱਚ ਫਾਜ਼ਿਲਕਾ ਦਾ ਬਲਵਿੰਦਰ ਸਿੰਘ, kapurthala ਦਾ ਗੁਰਮੀਤ ਸਿੰਘ, ਗੁਰਦਾਸਪੁਰ ਦੇ ਗੁਰਵਿਸ਼ਵਾਸ ਸਿੰਘ ਤੇ ਹਰਜੀਤ ਸਿੰਘ ਗੁਰਦਾਸਪੁਰ ਅਤੇ ਜਲੰਧਰ ਦਾ ਲਖਵੀਰ ਸਿੰਘ ਸ਼ਾਮਿਲ ਸਨ। ਇਹਨਾਂ ਕਰਨਾਲ ਦਾ ਰਾਹੁਲ ਨੌਜਵਾਨ ਵੀ ਸ਼ਾਮਿਲ ਹੈ। ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਟਰੈਵਲ ਏਜੰਟ ਨੇ ਉਹਨਾਂ ਕੋਲੋਂ ਤੇਰਾਂ ਤੇਰਾਂ ਲੱਖ ਰੁਪਏ ਲੈ ਕੇ ਸਪੇਨ ਭੇਜਣਾ ਸੀ। ਉਹਨਾਂ ਕਿਹਾ ਕਿ ਏਜੰਟ ਪਹਿਲਾਂ ਉਹਨਾਂ ਨੂੰ ਓਮਾਨ ਲੈ ਗਿਆ, ਫਿਰ ਉੱਥੋਂ ਮਾਸਕੋ ਲੈ ਗਿਆ। ਮਾਸਕੋ ਤੇ ਬੇਲਾਰੂਸ ਲਿਜਾ ਕੇ ਉੱਥੋਂ ਪੈਦਲ ਜੰਗਲਾਂ ਰਾਹੀਂ ਪੁਰਤਗਾਲ ਤੇ ਲਤੀਵੀਆ ਰਾਹੀਂ ਯੂਰਪ ਵਿੱਚ ਦਾਖਲਾ ਕਰਵਾਉਣਾ ਸੀ, ਪਰ ਉੱਥੇ ਫੌਜ ਨੇ ਉਹਨਾਂ ਨੂੰ ਫੜ ਲਿਆ ਤੇ ਕੁੱਟਮਾਰ ਕਰਕੇ ਫਿਰ ਬੈਲਾਰੂਸ ਦੇ ਜੰਗਲਾਂ ਵਿੱਚ ਛੱਡ ਦਿੱਤਾ ਗਿਆ। ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਕੋਲ ਖਾਣਾ ਬਹੁਤ ਘੱਟ ਸੀ ਤੇ ਜੰਗਲਾਂ ਵਿੱਚ ਚੌਦਾਂ ਚੌਦਾਂ ਘੰਟੇ ਤੁਰਨਾ ਪੈਂਦਾ ਸੀ ਤੇ ਜੰਗਲਾਂ ਦੇ ਪੱਤੇ ਖਾ ਕੇ ਤੇ ਪਾਣੀ ਨਾਲ ਗੁਜ਼ਾਰਾ ਕਰਨਾ ਪੈਂਦਾ ਸੀ। ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਟਰੈਵਲ ਏਜੰਟ ਨੇ ਅਜਿਹਾ ਤਿੰਨ ਵਾਰ ਕੀਤਾ। ਜਦੋਂ ਯੂਰਪ ਵਿੱਚ ਦਾਖਲ ਨਾ ਹੋ ਸਕੇ ਤਾਂ ਏਜੰਟ ਨੇ ਉਹਨਾਂ ਨੂੰ ਫਿਨਲੈਂਡ ਦਾ ਬਾਰਡਰ ਲੰਘਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਅਸਫਲ ਰਹੀ ਤੇ ਉੱਥੇ ਪੁਲਿਸ ਨੇ ਫੜ ਕੇ ਜੇਲ੍ਹ ਭੇਜ ਦਿੱਤਾ। ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਦੇ ਘਰਦਿਆਂ ਨੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨਾਲ ਸਤਾਰਾਂ ਅਤੇ ਵੀਹ ਦਸੰਬਰ ਨੂੰ ਸੰਪਰਕ ਕੀਤਾ। ਸੰਤ ਬਲਵੀਰ ਸਿੰਘ ਸੀਚੇਵਾਲ ਨੇ ਦੱਸਿਆ ਕਿ ਉਹਨਾਂ ਨੇ ਮਾਸਕੋ ਵਿਚਲੀ ਭਾਰਤੀ ਅੰਬੈਸੀ ਨਾਲ ਸੰਪਰਕ ਕੀਤਾ ਤੇ ਇਹਨਾਂ ਨੌਜਵਾਨਾਂ ਬਾਰੇ ਦੱਸਿਆ। ਭਾਰਤੀ ਅੰਬੈਸੀ ਨੇ ਤੁਰੰਤ ਕਾਰਵਾਈ ਕਰਦਿਆਂ ਇਹਨਾਂ ਨੌਜਵਾਨਾਂ ਨੂੰ ਚਾਰ ਪੰਜ ਦਿਨਾਂ ਬਾਅਦ ਹੀ ਚੌਵੀ ਦਸੰਬਰ ਨੂੰ ਵਾਪਸ ਭਾਰਤ ਭੇਜ ਦਿੱਤਾ। ਸੰਤ ਸੀਚੇਵਾਲ ਨੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਸਹੀ ਤਰੀਕਿਆਂ ਦੇ ਨਾਲ ਵਿਦੇਸ਼ ਜਾਣ, ਜਿਹੜੇ ਟਰੈਵਲ ਏਜੰਟ ਠੱਗੀ ਮਾਰਦੇ ਹਨ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਵਾਉਣ। ਜਿਹੜੇ ਟਰੈਵਲ ਏਜੰਟ ਠੱਗੀ ਮਾਰਦੇ ਹਨ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਵਾਉਣ ਲਈ ਪੀੜਤ ਅੱਗੇ ਆਉਣ ਤਾਂ ਜੋ ਭਵਿੱਖ ਵਿੱਚ ਹੋਰ ਲੋਕਾਂ ਨੂੰ ਇਹਨਾਂ ਠੱਗ ਟਰੈਵਲ ਏਜੰਟਾਂ ਤੋਂ ਬਚਾਇਆ ਜਾ ਸਕੇ।
ਮੇਰਾ ਨਾਮ ਲਖਵੀਰ ਸਿੰਘ, ਪਿੰਡ ਮਹਿਮੂਵਾਲ ਮਾਲਾ, ਜ਼ਿਲ੍ਹਾ ਜਲੰਧਰ। ਮੈਂ ਪੰਜਾਬ ਦਾ ਰਹਿਣ ਵਾਲਾ। ਅਸ ਅਸੀਂ ਏਜੰਟਾਂ ਰਾਹੀਂ ਗਏ ਸੀਗੇ ਆਪਣੇ, ਪਹਿਲੋਂ ਵਾਅਦਾ ਕੀਤਾ ਸੀ ਸਾਨੂੰ ਯੂਰਪ ਪਹੁੰਚਾਉਣ ਦਾ ਵੀ। ਇਹ ਸਾਨੂੰ ਕਹਿੰਦੇ ਵੀ ਤੁਸੀਂ ਸੱਤਾਂ ਦਿਨਾਂ ਦੇ ਵਿੱਚ ਪਹੁੰਚ ਜਾਓਗੇ ਯੂਰਪ, ਫਰਾਂਸ ਜਾਂ ਇਟਲੀ ਕਿਤੇ ਵੀ ਯੂਰਪ ਦੇ ਵਿੱਚ ਤੁਹਾਨੂੰ ਪਹੁੰਚਾਵਾਂਗੇ।
ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਪਰ ਉਸ ਤਰ੍ਹਾਂ ਬਿਲਕੁਲ ਨਹੀਂ ਪਹੁੰਚਾਇਆ ਗਿਆ।
ਕਿੰਨੇ ਲੱਖ ਰੁਪਏ ਤੁਹਾਡੇ ਕੋਲ ਲਿੱਤਾ ਗਿਆ?
ਤੇਰਾਂ ਲੱਖ ਰੁਪਈਆ ਸਾਡੇ ਤੋਂ ਨਗਦ ਅਤੇ ਦੋ ਲੱਖ ਰੁਪਈਆ ਨਾਲ ਸ- ਅਸੀਂ ਲੈ ਕੇ ਗਏ, ਜਿਹੜਾ ਪੰਦਰਾਂ ਲੱਖ ਕੁੱਲ ਲੈ ਕੇ ਗਏ।
ਤੇ ਤੁਹਾਨੂੰ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਬਾਈ ਏਅਰ ਪਹੁੰਚਾਇਆ ਜਾਂ ਕਿਵੇਂ ਵੀਜ਼ੇ ਤੇ ਪਹੁੰਚਾਇਆ?
ਹਾਂਜੀ, ਪਹਿਲੋਂ ਈ ਵੀਜ਼ਾ ਲੈ ਕੇ ਦਿੱਤਾ ਇਹਨਾਂ ਨੇ ਓਮਾਨ ਦਾ। ਓਮਾਨ ਅਸੀਂ ਰਹੇ ਤੇਰਾਂ ਦਿਨ, ਸਾਨੂੰ ਕਹਿੰਦੇ ਸੀ ਇੱਕੋ ਹੀ ਦਿਨ ਰਹਿਣਾ ਓਮਾਨ ਤੁਸੀਂ, ਪਰ ਇਹਨਾਂ ਨੇ ਤੇਰਾਂ ਦਿਨ ਅਸੀਂ ਹੋਟਲਾਂ ਦਾ ਖਰਚਾ ਕੀਤਾ ਉੱਥੇ। ਅਤੇ ਉਸ ਤੋਂ ਬਾਅਦ ਓਮਾਨ ਤੋਂ ਬਾਅਦ ਰਸ਼ੀਆ ਦਾ ਈ ਵੀਜ਼ਾ ਸਾਨੂੰ ਐਂਟਰੀ ਵੀਜ਼ਾ ਸੋਲਾਂ ਦਿਨਾਂ ਦਾ ਲੈ ਕੇ ਦਿੱਤਾ। ਰਸ਼ੀਆ ਤੋਂ ਬਾਅਦ ਸਾਨੂੰ ਬੈਲਾਰੂਸ ਲੈ ਗਏ। ਬੈਲਾਰੂਸ ਤੋਂ ਕਹਿੰਦੇ ਤੁਹਾਨੂੰ ਟੈਕਸੀ ਰਾਹੀਂ ਆਪਾਂ ਭੇਜਣਾ ਯੂਰਪ, ਪੋਲੈਂਡ ਥਾਣੀ, ਲਾਤਵੀਆ ਥਾਣੀ, ਪਰ ਟੈਕਸੀ ਰਾਹੀਂ ਸਾਨੂੰ ਵੀਹ ਕਿਲੋਮੀਟਰ ਲਿਜਾ ਕੇ ਜੰਗਲ 'ਚ ਛੱਡਤਾ। ਅਸੀਂ ਨੌ ਦਿਨ ਜੰਗਲਾਂ 'ਚ ਰਹੇ ਹਾਂ, ਜਿਹਦੇ ਵਿੱਚ ਸਾਡੇ ਤੋਂ ਖਾਣ ਪੀਣ ਲਈ ਕੁਝ ਵੀ ਨਹੀਂ ਸੀ। ਖਾਣ ਪੀਣ ਲਈ ਸਿਰਫ ਦੋ ਇੱਕ ਦੋ ਦਿਨ ਦਾ ਸਮਾਨ ਸੀਗਾ, ਜਿਹਦੇ ਵਿੱਚ ਸਾਡੇ ਤੋਂ ਸਿਰਫ ਬਿਸਕੁਟ, ਚਾਕਲੇਟ ਵਗੈਰਾ, ਇੱਦਾਂ ਦਾ ਛੋਟਾ ਮੋਟਾ ਸਮਾਨ, ਬ੍ਰੈਡ ਵਗੈਰਾ ਸੀ, ਅਤੇ ਉਸ ਦੇ ਨਾਲ ਅਸੀਂ ਗੁਜ਼ਾਰਾ ਕੀਤਾ ਅਤੇ ਨੌ ਦਿਨ ਬਰਫ਼ ਦੇ ਵਿੱਚ ਅਸੀਂ ਰਹੇ ਹਾਂ।
ਹੁਣ ਬਾਬਾ ਜੀ ਨੇ ਤੁਹਾਨੂੰ ਵਾਪਸ ਮੰਗਾਇਆ, ਕੀ ਕਹਿਣਾ?
ਹਾਂਜੀ, ਬਾਬਾ ਜੀ ਨੇ ਸਾਨੂੰ, ਸੰਤ ਅਵਤਾਰ ਸਿੰਘ ਜੀ ਸੀਚੇਵਾਲ ਨੇ ਸਾਨੂੰ ਮੇਲ ਪਾ ਕੇ ਸਾਡੀ ਵਾਪਸ ਮੰਗਾਇਆ ਛੇਆਂ ਜਣਿਆਂ ਨੂੰ। ਪੰਜ ਜਣੇ ਅਸੀਂ ਪੰਜਾਬ ਦੇ ਅਤੇ ਇੱਕ ਹਰਿਆਣਾ ਦਾ ਹਰਿਆਣਾ ਦਾ ਮੁੰਡਾ ਹੈਗਾ। ਚੌਵੀ ਤਰੀਕ ਨੂੰ ਅਸੀਂ ਵਾਪਸ ਆਏ ਹਾਂ। ਸਤਾਰਾਂ, ਦੋ ਜਣਿਆਂ ਦੀ ਸਤਾਰਾਂ ਨੂੰ ਮੇਲ ਪਾਈ ਸੀਗੀ ਅਤੇ ਤਿੰਨ ਜਣਿਆਂ ਦੀ, ਚਾਰ ਜਣਿਆਂ ਦੀ ਵੀਹ ਤਰੀਕ ਨੂੰ ਮੇਲ ਪਾਈ ਸੀ। ਉਸ ਤੋਂ ਚਾਰ ਪੰਜ ਦਿਨ ਬਾਅਦ ਸਾਨੂੰ ਛੱਡ ਦਿੱਤਾ ਗਿਆ।
ਕਿੰਨਾ ਸਮਾਂ ਧੱਕੇ ਖਾਧੇ ਤੁਸੀਂ ਉੱਥੇ ਤੇ ਕਿਹੜੇ ਕਿਹੜੇ ਬਾਰਡਰਾਂ ਤੇ ਗਏ?
ਅਸੀਂ ਜੀ ਉੱਥੇ ਢਾਈ ਮਹੀਨੇ ਤੋਂ ਧੱਕੇ ਖਾ ਰਹੇ ਸੀਗੇ ਅਤੇ ਫਿਨਲੈਂਡ ਦੇ ਬਾਰਡਰ 'ਤੇ ਤਿੰਨ ਵਾਰੀ ਗਏ, ਫਿਰ ਲਾਤਵੀਆ ਵਾਲੇ ਬਾਰਡਰਾਂ 'ਤੇ ਪੁਲਿਸ ਨੇ, ਆਰਮੀ ਨੇ ਸਾਨੂੰ ਕੁੱਟਿਆ ਅਤੇ ਨਾਲੇ ਭੁੱਖਣ ਭਾਣੇ ਨੌ ਦਿਨ ਜੰਗਲਾਂ 'ਚ ਘੁੰਮਦੇ ਰਹੇ।
ਉਹ ਜਿਹੜੇ ਆਪਣੇ ਏਜੰਟ ਜਿਹੜੇ ਤੁਹਾਡੇ ਨਾਲ ਸੀ, ਉਹਨਾਂ ਨੇ ਵੀ ਤੁਹਾਡੇ ਨਾਲ ਕੋਈ ਦਿੱਤਾ ਹੋਇਆ ਵਾ?
ਹਾਂਜੀ,
ਕੋਈ ਤੁਹਾਡੇ ਨਾਲ ਮਾਰਕੁੱਟ ਉਹਨਾਂ ਦੇ ਵੀ ਜਿਹੜੇ ਨਾਲ ਸੀ ਏਜੰਟ ਦੇ ਬੰਦੇ?
ਡੌਂਕਰਾਂ ਨੇ ਮਾਰ ਕੁੱਟ ਨਹੀਂ ਕੀਤੀ, ਪਰ ਪਰ ਉਹਨਾਂ ਦੇ ਜਿਹੜੇ ਉਹ ਲੈ ਕੇ ਜਾਂਦੇ ਸੀ ਉੱਥੇ ਸਾਨੂੰ ਛੱਡ ਦਿੰਦੇ ਸੀ। ਇੱਕ ਦਿਨ ਸਾਰੇ ਚੌਦਾਂ ਚੌਦਾਂ ਘੰਟੇ ਲਗਾਤਾਰ ਤੁਰ ਕੇ ਲਿਜਾਂਦੇ ਸੀ ਸਾਨੂੰ। ਦਸ ਮਿੰਟ ਸਾਹ ਲੈ ਲਿਆ, ਫੇਰ ਤੁਰ ਪਓ, ਦਸ ਮਿੰਟ ਸਾਹ ਲੈ ਲਿਆ, ਫੇਰ ਤੁਰ ਪਓ।
ਜੇ ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਤੁਸੀਂ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਦੋ ਨੰਬਰ 'ਚ ਜਿਹੜਾ ਵੀ ਜਾ ਰਿਹਾ ਉਹ ਬਿਲਕੁਲ ਨਾ ਜਾਵੇ। ਉੱਥੇ ਬਿਲਕੁਲ ਮੁੰਡੇ ਮਰ ਰਹੇ ਆ, ਭੁੱਖ ਭੁੱਖ ਦੀ ਵਜ੍ਹਾ ਨਾਲ ਮਰ ਰਹੇ ਆ, ਕੁਝ ਜੰਗਲਾਂ 'ਚ ਬਰਫ਼ ਦੀ ਵਜ੍ਹਾ ਨਾਲ ਮਰ ਰਹੇ ਆ। ਇਸ ਤਰ੍ਹਾਂ ਸਾਡੇ ਸਾਹਮਣੇ ਅੱਖਾਂ ਦੇ ਦੇਖਣ ਨਾਲ ਛੇ ਮੁੰਡੇ ਮਰ ਚੁੱਕੇ ਉੱਥੇ, ਅਤੇ ਜੇਕਰ ਉਹਨਾਂ ਦੀ ਲਾਸ਼ ਵਾਪਸ ਮੰਗਵਾਉਣੀ ਹੋਵੇ ਤਾਂ ਅਠਾਰਾਂ ਵੀਹ ਲੱਖ ਰੁਪਈਆ ਮੰਗਦੇ ਨੇ।
ਹੋਰ ਵੀ ਨੌਜਵਾਨ ਫਸੇ ਹੋਏ ਉੱਥੇ?
ਹਾਂਜੀ, ਉੱਥੇ ਇਸ ਤਰ੍ਹਾਂ ਸਾਡੇ ਨਾਲ ਦੇ ਸਾਡੀ ਨਿਗਾਹ 'ਚ ਜਿਹੜੇ ਆ ਉਹ ਦਸ ਬਾਰਾਂ ਜਣੇ ਹੋਰ ਵੀ ਫਸੇ ਹੋਏ ਨੇ, ਅਤੇ ਜਿਹੜੀ ਨਿਗਾਹ ਤੋਂ ਬਗੈਰ ਉਹਨਾਂ ਦਾ ਕੋਈ ਹਿਸਾਬ ਹੀ ਨਹੀਂ।
ਹਾਂਜੀ ਭਾਈ, ਕੀ ਨਾਮ ਆ, ਕੀ ਕਰਦੇ?
ਭਾਜੀ, ਗੁਰਮੀਤ ਸਿੰਘ ਮੇਰਾ ਨਾਮ ਆ, ਜ਼ਿਲ੍ਹਾ kapurthala, ਪਿੰਡ ਡੋਗਰਾਂ ਵਾਲਿਆ। ਅਤੇ ਭਾਜੀ ਇਹ ਇਹ ਇੱਦਾਂ ਗੱਲ ਹੋਈ ਕਿ ਮੈਨੂੰ ਸਾਨੂੰ ਦੋ ਮੁੰਡਿਆਂ ਨੂੰ ਭੇਜਿਆ ਗਿਆ ਬਾਹਰ ਓਮਾਨ, ਓਮਾਨ ਤੋਂ ਸਾਨੂੰ ਭੇਜਿਆ ਗਿਆ ਮੋਰੋਕੋ। ਮੋਰੋਕੋ ਤੋਂ ਸਾਡੀ ਗੱਲ ਹੋਈ ਸੀਗੀ ਛੇ ਤੋਂ ਸੱਤ ਦਿਨ ਦੇ ਵਿੱਚ ਤੁਹਾਨੂੰ ਯੂਰਪ ਪਹੁੰਚਾਵਾਂਗੇ, ਸਪੇਨ ਪਹੁੰਚਾਵਾਂਗੇ। ਉੱਥੇ ਅਸੀਂ ਇੱਕ ਮਹੀਨਾ ਪੂਰਾ ਰਹੇ ਹਾਂ ਮੋਰੋਕੋ, ਉਹਨੇ ਸਾਨੂੰ ਨਹੀਂ ਪਹੁੰਚਾਇਆ। ਫਿਰ ਵਾਪਸ ਸਾਨੂੰ ਉਹਨੇ ਲੈ ਆਂਦਾ ਰਸ਼ੀਆ। ਰਸ਼ੀਆ ਤੋਂ ਫਿਰ ਸਾਨੂੰ ਉਹਨੇ ਭੇਜ ਦਿੱਤਾ ਬੈਲਾਰੂਸ।
ਬੈਲਾਰੂਸ ਸਾਨੂੰ ਨਹੀਂ ਪਤਾ ਸੀਗਾ ਕਿੱਦਾਂ ਇਹਨੇ ਕੱਢਣਾ ਅੱਗੇ, ਕਿੱਦਾਂ ਨਹੀਂ। ਸਾਡੀ ਗੱਲ ਹੋਈ ਸੀਗੀ ਟੈਕਸੀ ਦੀ ਜਾਂ ਟਰਾਲੇ ਦੀ। ਸਾਨੂੰ ਨਹੀਂ ਭੇਜਿਆ ਗਿਆ ਟਰਾਲੇ 'ਚ, ਨਾ ਭੇਜਿਆ ਗਿਆ ਟੈਕਸੀ 'ਚ। ਸਾਨੂੰ ਸੌ ਤੋਂ ਪੰਜਾਹ ਕਿਲੋਮੀਟਰ ਦੇ ਵਿੱਚ ਟੈਕਸੀ ਲੈ ਗਈ ਆ, ਫਿਰ ਜੰਗਲ 'ਚ ਛੱਡਤਾ। ਜੰਗਲ 'ਤੇ ਅਸੀਂ ਦੋ ਢਾਈ ਸੌ ਕਿਲੋਮੀਟਰ ਤੁਰ ਕੇ ਗਏ ਪੋਲੈਂਡ। ਪੋਲੈਂਡ ਦੀ ਆਰਮੀ ਨੇ ਸਾਨੂੰ ਫੜ ਲਿਆ। ਉਹਨਾਂ ਫਿਰ ਸਾਨੂੰ ਦੋ ਢਾਈ ਸੌ ਕਿਲੋਮੀਟਰ ਜੰਗਲ ਦੇ ਵਿੱਚ ਸਿੱਟਿਆ, ਜਿੱਥੋਂ ਕਿ ਅਸੀਂ ਨਿਕਲ ਨਹੀਂ ਸਕਦੇ ਸੀ। ਅਸੀਂ ਬਹੁਤ ਮੁਸ਼ਕਲ ਨਾਲ ਉੱਥੋਂ ਨਿਕਲੇ। ਪੰਜ ਛੇ ਦਿਨ ਬਾਅਦ ਨਿਕਲੇ ਅਤੇ ਸਾਨੂੰ ਬਾਹਰ ਲੈ ਕੇ ਅਸੀਂ ਰੋਡ 'ਤੇ ਗਏ ਅਤੇ ਸਾਨੂੰ ਜਿਹੜਾ ਏਜੰਟ ਸੀਗਾ, ਉਹਦਾ ਬੰਦਾ ਸੀਗਾ, ਉਹਨੇ ਕਿਹਾ ਕਿ ਤੁਹਾਨੂੰ ਅਸੀਂ ਰੂਮ 'ਚ ਲੈ ਕੇ ਚੱਲੇ ਹਾਂ। ਪਰ ਉੱਥੋਂ ਬਿਠਾ ਕੇ ਸਾਨੂੰ ਫੇਰ ਜੰਗਲ 'ਚ ਲੈ, ਕਹਿੰਦੇ ਦੁਬਾਰਾ ਫੇਰ ਡੌਂਕੀ ਲਾਓ। ਫਿਰ ਵ- ਅਸੀਂ ਭੁੱਖੇ ਤਿਹਾਏ, ਸਾਡੇ ਕੋਲ ਕੁਛ ਖਾਣ ਨੂੰ ਨਹੀਂ ਸੀਗਾ ਅਤੇ ਅਸੀਂ ਫੇਰ ਡੌਂਕੀ ਨੂੰ ਸਾਨੂੰ ਲੈ ਗਏ ਆ, ਧੱਕੇ ਨਾਲ ਲੈ ਕੇ ਗਏ ਆ ਜ਼ਬਰਦਸਤ। ਅਸੀਂ ਉੱਥੋਂ ਫੇਰ ਪੰਜ ਛੇ ਦਿਨ ਫੇਰ ਤੁਰ ਕੇ ਕਦੇ ਲਤਵੀਆ, ਕਦੇ ਫਿਨ ਆਪਣੇ ਪੋਲੈਂਡ, ਕਦੇ ਲਤੀਵੀਆ, ਜੰਗਲ 'ਚ ਘੁੰਮਦੇ ਰਹੇ। ਇੱਦਾਂ ਹੀ ਆਰਮੀ ਫੜ ਲੈਂਦੀ ਸੀ, ਪਿੱਛੇ ਸਿੱਟ ਦਿੰਦੀ ਸੀ, ਫੇਰ ਜਾਂਦੇ ਸੀ, ਫੇਰ ਸਿੱਟ ਦਿੰਦੇ ਸੀ। ਜਿਹੜੇ ਡੌਂਕਰ ਸੀਗੇ, ਉਹ ਸਾਨੂੰ ਧੱਕੇ ਨਾਲ ਲੈ ਕੇ ਜਾਂਦੇ ਸੀ। ਫੇਰ ਸਾਨੂੰ ਨੌਵੇਂ ਨੌ ਦਿਨ ਜੰਗਲ 'ਚ ਕੱਟੇ ਆ, ਦਸਵੇਂ ਦਿਨ ਸਾਨੂੰ ਰੂਮ 'ਚ ਚੱਲ ਕੇ ਲੈ ਗਏ। ਉਸ ਤੋਂ ਬਾਅਦ 'ਚ ਫਿਰ ਦੋ ਕੁ ਦਿਨ ਰੂਮ 'ਚ ਰਹੇ, ਤੀਜੇ ਦਿਨ ਸਾਨੂੰ ਰਸ਼ੀਆ ਲੈ ਆਂਦਾ ਗਿਆ। ਰਸ਼ੀਆ ਤੋਂ ਫਿਰ ਸਾਨੂੰ ਕਹਿੰਦੇ ਕਿ ਤੁਹਾਨੂੰ ਫਿਨਲੈਂਡ ਪਹੁੰਚਾਉਣਾ ਆ ਬਾਰਡਰ 'ਤੇ। ਅਸੀਂ ਪਹਿਲਾਂ ਇੱਕ ਵਾਰੀ ਗਏ, ਦੋ ਦਿਨ ਅਸੀਂ ਬਿਨਾਂ ਕੁਛ ਖਾਧੇ ਪੀਤੇ ਤੋਂ ਉੱਥੇ ਫਿਨਲੈਂਡ ਦੇ ਬਾਰਡਰ 'ਤੇ ਰਹੇ ਹਾਂ। ਬਹੁ ਤਿੰਨ ਤਿੰਨ ਫੁੱਟ ਘੱਟੋ ਘੱਟ ਵੀ ਬਰਫ਼ ਪਈ ਸੀਗੀ ਥੱਲੇ ਦੇ ਉੱਪਰੋਂ ਚੌਵੀ ਘੰਟੇ ਬਰਫ਼ ਪੈਂਦੀ ਸੀਗੀ। ਅਸੀਂ ਬਹੁਤ ਹੀ ਠੰਡ ਨਾਲ ਉੱਥੇ ਦਿਨ ਕੱਟੇ ਦੋ। ਫਿਰ ਉਸ ਤੋਂ ਬਾਅਦ 'ਚ ਅਸੀਂ ਸੈਂਟ ਪੀਟਰ ਸ਼ਹਿਰ ਆ ਰਸ਼ੀਆ ਦਾ, ਉੱਥੇ ਚੱਲ ਗਏ। ਉੱਥੋਂ ਕਹਿੰਦੇ ਕਿ ਤੁਸੀਂ ਫੇਰ ਹੁਣ ਜਾਓ, ਤੁਹਾਡਾ ਹੀ ਫੇਰ ਲਵਾਉਣੀ ਆ ਡੌਂਕੀ। ਸਹੀ ਤਰੀਕੇ ਨਾਲ ਸਾਡੀ ਪੂਰੀ ਗੱਲਬਾਤ ਆ, ਸੈਟਿੰਗ ਆ, ਪਰ ਉਹਨਾਂ ਦੀ ਕੋਈ ਸੈਟਿੰਗ ਨਹੀਂ ਸੀਗੀ। ਜਦੋਂ ਸਾਨੂੰ ਲੈ ਗਏ ਫਿਨਲੈਂਡ ਦੇ ਬਾਰਡਰ 'ਤੇ, ਉੱਥੇ ਆਰਮੀ ਨੇ ਸਾਨੂੰ ਵਾਪਸ ਭੇਜਤਾ। ਵਾਪਸ ਅਸੀਂ ਪੱਚੀ ਤੋਂ ਤੀਹ ਕਿਲੋਮੀਟਰ ਆਏ ਹਾਂ ਅਤੇ ਡਰਾਈਵਰ ਨੇ ਸਾਡੇ ਨਾਲ ਜ਼ਬਰਦਸਤ ਕੀਤਾ। ਸਾਡੇ ਪਾਸਪੋਰਟ ਉਹਨੇ ਪੁਲਿਸ ਵਾਲਿਆਂ ਤੋਂ ਲੈ ਲਏ। ਸਾਨੂੰ ਕਹਿੰਦਾ ਕਿ ਤੁਹਾਨੂੰ ਹੋਟਲ 'ਚ ਛੱਡਣਾ, ਦੂਜੀ ਟੈਕਸੀ ਆਊਗੀ ਉਹ ਚੱਕੂਗੀ, ਪਰ ਦੂਜੀ ਟੈਕਸੀ ਨਹੀਂ ਆਈ। ਉੱਥੇ ਪੁਲਿਸ ਨੇ ਸਾਨੂੰ ਫੜ ਲਿਆ। ਪੁਲਿਸ ਫੜ ਕੇ ਸਾਨੂੰ ਲੈ ਗਈ ਥਾਣੇ 'ਚ। ਥਾਣੇ ਤੋਂ ਸਾਨੂੰ ਜੇਲ੍ਹ ਭੇਜਿਆ ਗਿਆ ਆ। ਜੇਲ੍ਹ 'ਚ ਬਹੁਤ ਹੀ ਮੰਦਾ ਹਾਲ ਸਾਡਾ ਹੋਇਆ ਪੰਦਰਾਂ ਦਿਨ।
ਹੁਣ ਤੁਹਾਡੀ ਘਰ ਵਾਪਸੀ ਹੋਈ ਹੈ, ਕਿਵੇਂ ਘਰ ਵਾਪਸੀ ਹੋਈ ਤੁਹਾਡੀ?
ਸਾਡੀ ਘਰ ਬਾਪ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਨੇ, ਉਹਦੀ ਵਜ੍ਹਾ ਕਰਕੇ ਅੱਜ ਅਸੀਂ ਪੰਜਾਬ ਆਏ ਹਾਂ, ਨਹੀਂ ਤੇ ਸਾਡੇ ਨਾਲ ਪਤਾ ਨਹੀਂ ਕੀ ਹੋਣਾ ਸੀ। ਹੋ ਸਕਦਾ ਸਾਡੇ ਜੋ ਕੋਈ ਇੱਕ ਦੋ ਬੰਦੇ ਆ ਦੀ ਡੈਥ ਵੀ ਹੋ ਜਾਣੀ।
ਕੁੱਲ ਕਿੰਨੇ ਮੁੰਡੇ ਵਾਪਸੀ ਆਏ?
ਕੁੱਲ ਅਸੀਂ ਛੇ ਮੁੰਡੇ ਵਾਪਸੀ ਆਏ ਹਾਂ ਅਤੇ ਉੱਥੇ ਹੋਰ ਬਹੁਤ ਹੀ ਮਤਲਬ ਵੱਖ-ਵੱਖ ਕੰਟਰੀਆਂ ਦੇ ਬੰਦੇ ਫਸੇ ਆ, ਬਹੁਤ ਹੀ ਰੋਂਦੇ ਆ। ਕਈਆਂ ਦੀਆਂ ਲੱਤਾਂ ਖਰਾਬ ਹੋਈਆਂ ਅੰਦਰ, ਕਈਆਂ ਦੀਆਂ ਬਾਹਾਂ ਖਰਾਬ ਹੋਈਆਂ ਅੰਦਰ।
ਆਖਰ 'ਚ ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੇ ਨੂੰ ਕੁਝ ਕਹਿਣਾ ਚਾਹੁੰਦੇ ਹੋ, ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਨੌਜਵਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ, ਕੋਈ ਵੀ ਬੰਦਾ ਦੋ ਨੰਬਰ 'ਚ ਨਾ ਜਾਵੇ, ਡੌਂਕੀ ਲਾ ਕੇ ਨਾ ਜਾਵੇ, ਖਾਸ ਕਰਕੇ ਬੈਲਾਰੂਸ ਦੀ ਡੌਂਕੀ ਨਾ ਲਾਵੇ। ਸਾਡੇ ਸਾਹਮਣੇ ਸਾਡੇ ਨਾਲ ਗਏ ਸੀਗੇ, ਅਸੀਂ ਬਾਈ ਜਣੇ ਗਏ ਸੀਗੇ, ਉਹਨਾਂ 'ਚੋਂ ਦੋ ਮੁੰਡੇ ਮਰ ਗਏ ਆ ਜਿਨ੍ਹਾਂ ਦੀ ਡੈਥ ਹੋਈ ਸੀਗੀ।
ਏਜੰਟ ਕਿੱਥੋਂ ਦਾ ਵਾ ਜਿਹੜਾ?
ਸਾਡਾ kapurthala ਜ਼ਿਲ੍ਹੇ ਦਾ ਏਜੰਟ ਆ।
ਇਹ ਅ, ਰਸ਼ੀਆ ਦੇ ਵਿੱਚ ਫਸੇ ਹੋਏ ਸੀਗੇ ਅ, ਪੰਜ ਅ, ਛੇ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਪੰਜ ਪੰਜਾਬ ਦੇ ਸੀ ਤੇ ਇੱਕ ਹਰਿਆਣਾ ਦਾ ਸੀ, ਪੰਜ ਆਪਣੇ ਕੋਲ ਆ ਗਏ ਆ। ਇਹ ਬਲਵਿੰਦਰ ਸਿੰਘ ਵਾਸੀ ਸੋਹਣਾ ਫਾਜ਼ਿਲਕਾ ਤੋਂ, ਗੁਰਮੀਤ ਸਿੰਘ ਵਾਸੀ kapurthala, ਗੁਰਵਿਸ਼ਵਾਸ ਸਿੰਘ ਗੁਰਦਾਸਪੁਰ ਤੋਂ, ਹਰਜੀਤ ਸਿੰਘ ਇਹ ਵੀ ਗੁਰਦਾਸਪੁਰ ਤੋਂ, ਲਖਵੀਰ ਸਿੰਘ ਸ਼ਾਹਕੋਟ ਜਲੰਧਰ ਤੋਂ ਤੇ ਰਾਹੁਲ ਇਹ ਕਰਨਾਲ ਹਰਿਆਣਾ ਤੋਂ। ਇਹ ਛੇ ਬੱਚੇ ਜਿਹੜੇ ਹੈਗੇ ਆ ਫਸੇ ਹੋਏ ਸੀਗੇ ਸਾਡੇ ਕੋਲ। ਇੱਕ ਦਿਨ ਜਿਹੜੇ ਇਹਨਾਂ ਦੇ ਬ੍ਰਦਰ ਆਏ ਸੀਗੇ ਆਪਣੇ, ਉਹਨਾਂ ਨੇ ਆਣ ਕੇ ਦਰਖਾਸਤ ਦਿੱਤੀ ਸੀਗੀ ਵੀ ਬਾਬਾ ਜੀ ਸਾਡੇ ਬੱਚੇ ਬੱਚਾ ਜਿਹੜਾ ਬਾਹਰ ਫਸਿਆ ਉਹ, ਤੇ ਉਹਨਾਂ ਦੇ ਨਾਲ ਪੰਜ ਚਾਰ ਜਿਹੜੇ ਹੈਗੇ ਆ ਹੋਰ ਵੀ ਉੱਥੇ ਨੌਜਵਾਨ ਜਿਹੜੇ ਹੈਗੇ ਫਸੇ ਹੋਏ ਆ। ਅਸੀਂ ਉਹਦਾ ਅੰਬੈਸੀ ਦੇ ਨਾਲ ਸੰਪਰਕ ਕੀਤਾ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ। ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਅੰਬੈਸੀ ਦਾ ਵੀ, ਜਿਨ੍ਹਾਂ ਨੇ ਬੜੀ ਜਲਦੀ, ਅਸੀਂ ਸਤਾਰਾਂ ਤਰੀਕ ਨੂੰ ਇਹਨਾਂ ਨੇ ਅਪਰੋਚ ਕੀਤੀ ਸੀ, ਸਤਾਰਾਂ ਤੇ ਵੀਹ ਨੂੰ, ਤੇ ਚੌਵੀ ਤਰੀਕ ਨੂੰ ਇਹ ਬੱਚੇ ਜਿਹੜੇ ਛੇ ਆ ਇਹ ਵਾਪਸ ਆ ਗਏ। ਸੋ ਇਹ ਮਾਂ ਬਾਪ ਦੇ ਕੋਲ ਪਹੁੰਚ ਗਿਆ। ਸੋ ਬੜੀ ਦੁੱਖ ਦੀ ਗੱਲ ਹੈ ਕਿ ਇਹਨਾਂ ਕੋਲ ਤੇਰਾਂ ਤੇਰਾਂ ਲੱਖ ਨਗਦ ਤੇ ਦੋ ਦੋ ਢਾਈ ਢਾਈ ਲੱਖ ਰੁਪਈਆ ਇਹਨਾਂ ਕੋਲ ਖਰਚਣ ਵਾਸਤੇ ਏਜੰਟਾਂ ਨੇ ਲਿਆ ਤੇ ਪਤਾ ਨਹੀਂ ਕਿਹੜੇ ਕਿਹੜੇ ਬਾਰਡਰਾਂ ਤੇ ਕੋਈ ਜਿਸ ਤਰ੍ਹਾਂ ਹੈਗਾ ਪਸ਼ੂਆਂ ਵਾਂਗੂ ਧੱਕ ਦਿੰਦੇ ਸੀ, ਉਹ ਅੱਗੇ ਗਾਂਹ ਫੜ ਕੇ ਕਹਿ ਦਿਓ ਵਾਪਸ ਕਰ ਦਿੰਦੇ ਸੀ। ਇਸੇ ਤਰ੍ਹਾਂ ਹੀ ਬਾਰ-ਬਾਰ ਫਿਰ ਇਹ ਰਸ਼ੀਆ ਚਲੇ ਗਏ, ਰਸ਼ੀਆ ਜਾ ਕੇ ਉੱਥੇ ਫਸ ਗਏ ਤੇ ਇਹ ਉੱਥੇ ਇਹਨਾਂ ਦੇ ਇਹਨਾਂ ਨੂੰ ਅੰਦਰ ਕਰ ਦਿੱਤਾ। ਤੇ ਸਾਡੇ ਕੋਲ ਜਦੋਂ ਪਹੁੰਚੇ ਤਾਂ ਅਸੀਂ ਇਹਨਾਂ ਨੂੰ ਜਿਹੜਾ ਹੈ ਅੰਬੈਸੀ ਨਾਲ ਜਿਹੜਾ ਹੈਗਾ ਸੰਪਰਕ ਕੀਤਾ ਤੇ ਏਜੰਟ ਇਹਨਾਂ ਨੂੰ ਬਾਰ-ਬਾਰ ਕਦੇ ਫਿਨਲੈਂਡ, ਕਦੇ ਰਸ਼ੀਆ, ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ। ਤੇ ਜੋ ਇਹਨਾਂ ਨੇ ਦੱਸਿਆ ਤੇ ਇਹਨਾਂ ਦੀ ਜਿਹੜੀ ਸਿਹਤ ਪੱਖੋਂ ਵੀ ਬੜੇ ਇਹ ਕਮਜ਼ੋਰ ਹੋ ਗਏ ਕਿ ਉੱਥੇ ਖਾਣ ਨੂੰ ਕੁਛ ਨਹੀਂ ਸੀ ਮਿਲਦਾ, ਥੋੜ੍ਹਾ ਬਹੁਤਾ ਜਿਹੜਾ ਹੈਗਾ ਉਹ ਦਿੰਦੇ ਸੀ, ਜਿਹੜਾ ਕਿ ਦਿੰਦੇ ਸੀ ਉਹ ਖਾਣ ਵਾਲਾ ਨਹੀਂ ਸੀ। ਸੋ ਬੜੀ ਤਕਲੀਫਾਂ ਭਰੀ ਇਹਨਾਂ ਨੇ ਜ਼ਿੰਦਗੀ ਕੱਟੀ। ਅਸੀਂ ਬੇਨਤੀ ਕਰਾਂਗੇ ਸਾਰੇ ਨੌਜਵਾਨ ਜਿਹੜੇ ਸੁਨਹਿਰੀ ਸੁਪਨੇ ਸਾਨੂੰ ਏਜੰਟ ਦਿਖਾ ਦਿੰਦੇ ਆ ਤੇ ਉਸ ਮਗਰੋਂ ਜਦੋਂ ਮਾਂ ਬਾਪ ਦੇ ਕੋਲੋਂ ਲੈ ਜਾਂਦੇ ਆ, ਫਿਰ ਉੱਥੇ ਜੋ ਵਾਪਰਦਾ ਉਹ ਬੱਚੇ ਜਾਣਦੇ ਆ। ਇਹ ਦੱਸ ਰਿਹਾ ਕਿ ਕਿੰਨੇ ਬੱਚੇ ਉੱਥੇ ਜਿਹੜੇ ਹੈਗੇ ਆ ਮਰ ਵੀ ਚੁੱਕੇ ਆ, ਇਹਨਾਂ ਦੇ ਸਾਹਮਣੇ ਵੀ ਮਰਿਆ ਬੰਦਾ। ਸੋ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਆ ਤੇ ਅਸੀਂ ਬੇਨਤੀ ਕਰਾਂਗੇ ਕਿ ਇੱਥੇ ਮਹਾਰਾਜ ਨੇ ਕਿਰਪਾ ਕੀਤੀ ਹੈ, ਇੱਥੇ ਮਿਹਨਤ ਕਰੋ। ਇਸ ਤਰ੍ਹਾਂ ਦੇ ਤਰੀਕੇ ਨਾਲ ਜੇ ਜਾਣਾ ਵਾ ਤੇ ਸਹੀ ਤਰੀਕੇ ਦੇ ਨਾਲ ਬਾਹਰ ਜਾਓ, ਆਈਲੈਟਸ ਕਰਕੇ ਜਾਂਦੇ ਆ ਜਾਂ ਕੁਛ ਵਰਕ ਪਰਮਿਟ ਦੇ ਉੱਤੇ ਜਾਓ। ਜਦੋਂ ਇਸ ਤਰ੍ਹਾਂ ਏਜੰਟਾਂ ਦੀਆਂ ਭਰਮਾਉਣ ਵਾਲੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ, ਹਰ ਕੋਈ ਸੋਚਦਾ ਕਿ ਮੇਰਾ ਬੱਚਾ ਚੱਲ ਜਾਊਗਾ, ਮੇਰੀ ਗਰੀਬੀ ਚੱਕੀ ਜਾਊਗੀ, ਜਦੋਂ ਕਿ ਜੋ ਕੁਝ ਸਾਡੇ ਕੋਲ ਹੁੰਦਾ ਉਹ ਵੀ ਏਜੰਟ ਜਿਹੜੇ ਹੈਗੇ ਆ ਉਹ ਖੋਹ ਲੈਂਦੇ ਆ। ਤੇ ਮਗਰੋਂ ਲਾਚਾਰ ਅਵਸਥਾ ਦੇ ਵਿੱਚ ਬੱਚਿਆਂ ਦੀ ਉੱਥੇ ਜੋ ਹਾਲਤ ਹੁੰਦੀ ਹੈ, ਕਿਸ ਤਰ੍ਹਾਂ ਬਰਫਾਂ ਦੇ ਵਿੱਚ ਜੰਗਲਾਂ ਦੇ ਵਿੱਚ ਤੋਰਦੇ ਆ, ਕਿਸ ਤਰ੍ਹਾਂ ਦੇ ਉਹ ਦਿਨ ਜਿਹੜੇ ਹੈਗੇ ਆ ਭੁੱਖਣ ਭਾਣੇ ਕੱਢਦੇ ਆ। ਬਹੁਤ ਅਸੀਂ ਬੇਨਤੀ ਕਰਾਂਗੇ ਕਿ ਇਹ ਆਪਣੇ ਨੌਜਵਾਨਾਂ ਨੂੰ ਇਸ ਤਰ੍ਹਾਂ ਜਾਣਾ ਵੀ ਨਹੀਂ ਚਾਹੀਦਾ, ਇੱਥੇ ਮਿਹਨਤ ਕਰੋ। ਤੇ ਜੇਕਰ ਮਾਂ-ਬਾਪ ਨੂੰ ਵੀ ਬੇਨਤੀ ਕਰਦੇ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਜਿਹੜਾ ਪਾਲ ਪਲੋਸ ਕੇ ਵੱਡੇ ਕੀਤਾ, ਇਹਨਾਂ ਏਜੰਟਾਂ ਦੇ ਹਵਾਲੇ ਨਾ ਕਰੋ। ਨਾਲੇ ਆਪਣਾ ਘਰ ਲੁਟਾ ਰਹੇ ਆ ਤੇ ਨਾਲ ਦੀ ਨਾਲ ਬੱਚਿਆਂ ਨੂੰ ਜਿਹੜਾ ਹੈ ਉਹ ਇਹੋ ਜਿਹੇ ਥਾਂ ਤੇ ਸੁੱਟ ਰਿਹਾ ਜਿੱਥੇ ਉਹਦਾ ਕੋਈ ਵਾਲੀ ਵਾਰਸ ਨਾ ਹੋਵੇ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਬੱਚੇ ਘਰ ਆਏ ਆ। ਇਹਦਾ ਅਸੀਂ ਬੱਚਿਆਂ ਨੂੰ ਵੀ, ਇਹਨਾਂ ਦੇ ਮਾਂ-ਬਾਪ ਦਾ ਵੀ ਜਿੱਥੇ ਜਿਹੜਾ ਧੰਨਵਾਦ ਕਰਦੇ ਆ, ਸ਼ੁਕਰਗੁਜ਼ਾਰ ਕਰਦੇ ਆ ਜੋ ਐਮਬੈਸੀ ਦਾ ਤੇ ਉਹ ਸਾਰੇ ਅਧਿਕਾਰੀਆਂ ਦਾ ਜਿਨ੍ਹਾਂ ਨੇ ਐਫਰਟ ਕਰਕੇ ਇਹਨਾਂ ਨੂੰ ਛੁਡਾਇਆ। ਬਹੁਤ ਬਹੁਤ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ
ਬਾਬਾ ਜੀ, ਟਰੈਵਲ ਏਜੰਟ ਭੇਜਦੇ ਆ ਦੋ ਨੰਬਰ 'ਤੇ, ਉਹ ਕੀ ਉਹਨਾਂ ਦੀ ਕੋਈ ਕਾਰਵਾਈ ਕੀਤੀ ਜਾਊਗੀ ਤੁਹਾਡੇ ਵੱਲੋਂ ਕੋਈ ਐਕਸ਼ਨ ਹੋਊ?
ਹਾਂ। ਹਾਂ, ਅਸੀਂ ਤਾਂ ਇਹਨਾਂ ਨੂੰ ਕਵਾਂਗੇ ਜਿਹੜੇ ਹੈਗੀ ਹੈ, ਇਹਨਾਂ ਦੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਤੱਕ ਪਹਿਲਾਂ ਹੀ ਪਹੁੰਚ ਗਈ ਹੈ, ਕਿਉਂਕਿ ਜਦੋਂ ਅਸੀਂ ਇਹਨਾਂ ਦੇ ਉੱਤੇ ਜਦੋਂ ਕੋਈ ਐਪਲੀਕੇਸ਼ਨ ਆਉਂਦੀ ਹੈ, ਅਸੀਂ ਉਹਦੇ ਨਾਲ ਕਹਿੰਦੇ ਹਾਂ ਕਿ ਨਾਲ ਜਿਸ ਏਜੰਟ ਨੂੰ ਤੁਸੀਂ ਰਾਹੀਂ ਇਹ ਗਏ ਆ, ਉਹਦੇ ਉੱਤੇ ਵੀ ਜਿਹੜੀ ਹੈਗੀ ਹੈ ਕਾਰਵਾਈ ਕਰੇ। ਅਸੀਂ ਅੱਗੇ ਵੀ ਡੀ ਜੀ ਪੀ ਨੂੰ ਸਾਹਿਬ ਨੂੰ ਮਿਲੇ ਆ ਤੇ ਇਹਦੇ ਉੱਤੇ ਵਿਸ਼ੇਸ਼ ਤੌਰ ਤੇ ਫਿਰ ਧਿਆਨ ਦਿੰਦੇ ਹਾਂ ਕਿ ਜਿਹੜਾ ਬਹੁਤ ਕੁਛ ਜਿਹੜਾ ਇਹ ਠੱਗੀਆਂ ਦੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਹੈਗਾ ਸਰੀਰਕ ਇਹਨਾਂ ਦਾ ਜਿਹੜਾ ਹੈਗਾ ਉਹਦੇ ਮਾਨਸਿਕ ਪੀੜਾ ਜੋ ਇਹਨਾਂ ਨੇ ਝੱਲੀ ਹੈ, ਉਹਦੇ ਨਾਲ ਆਰਥਿਕ ਤੌਰ ਤੇ ਲੁੱਟਿਆ ਜਾ ਰਿਹਾ, ਇਹ ਬੰਦ ਹੋਣਾ ਚਾਹੀਦਾ।
Subscribe to One India channel and never miss an update.